ਹੋਰ ਹੀ ਹੋਣਗੇ ਜਿਹੜਾ ਨਾ ਛੱਡ ਦੇਣਗੀਆਂ।
ਕੋਈ
ਇਹ ਤਾਂ ਨਾ ਛੱਡ ਦੇ ਚੂੰਡਿਆਂ ਫੜ ਕੇ ਸ਼ਹਿਰ ਚ ਕਿਹੜਾ ਤੇਰਾ ਜਲੂਸ ਕੱਢਦੀ ਜਰਾ।
ਦੀਦੀ, ਮੈਂ ਕਿਹਾ ਚੂੜੀ ਚਾੜੀ ਕਹਿਣਾ ਹਟ ਜਾ, ਮੇਰੀ ਗੱਲ ਸੁਣ, ਚੂੜੀਆਂ ਚਾੜੀਆਂ ਨਾ ਦੱਸ ਵੀ ਗੱਲ ਕਰ।
ਤੂੰ ਤੇ ਕੀ ਨਾ ਵੇ। ਆਹੋ। ਆਹੋ, ਮੈਂ ਚੂੜੀ ਕਰਾਈ, ਚੂੜੀ ਕਰਾਈ, ਚੂੜੀ ਤਾਂ ਹੈ, ਚੂੜੀ ਚੂੜੀ ਕਹਿਣਾ ਹੋਰ ਜੱਟੀ ਨੂੰ ਤੇ ਜਿਹੜੀ ਜੱਟਾਂ ਵਾਲੀ ਮੇਰੀ ਹੈਗੀ ਕਰੀ ਬਾਤ ਆ, ਕਿਹਦੀ ਕਾ ਬਾਤ ਤੇਰੀ ਜੱਟਾਂ ਵਾਲੀ ਆ?
ਅੱਛਾ। ਅੱਛਾ ਅੱਛਾ, ਠੀਕ ਆ।
ਜੱਟਾਂ ਨੇ ਤਾਂ ਪੈਸੇ ਦੇ ਤੇ ਆਪਣੇ ਘਰ ਦੇ ਵਿੱਚੋਂ ਹੈਂ, ਤੇ ਸਾਨੂੰ ਕੀ ਪਤਾ ਚੂੜਿਆਂ ਨਹੀਂ ਤਾਂ ਕਰਨਾ ਕਰੀਓ।
ਅੱਛਾ। ਅੱਛਾ ਅੱਛਾ, ਠੀਕ ਆ।
ਏਦਾਂ ਹੀ ਕਰਾਂ ਮੈਂ ਚੂੜੀ ਕਾ ਕੇ ਚਾਰ ਸਾਲ ਹੋ ਗਏ ਨਾ ਸਾਨੂੰ। ਇਹੋ ਕੋਈ ਸੁਣਨਾ ਤੂੰ।
ਅ- ਅੱਛਾ ਅੱਛਾ, ਠੀਕ।
ਜਦੋਂ ਤਾਂ ਮੈਂ ਜਿੰਨੀਆਂ ਕਰਨੀਆਂ ਰਿਕਾਰਡਾਂ ਮੇਰੀਆਂ ਕਰਨਾ, ਮੈਨੂੰ ਕੋਈ ਡਰ ਨਹੀਂ ਕਿਸੇ ਕੰਜਰ ਦਾ ਹੈਗਾ। ਜਦੋਂ ਮੈਂ ਘਰ ਦੇ ਵਿੱਚੋਂ ਪੈਸੇ ਦਿੱਤੇ ਆ ਨਾ, ਮੇਰੀ ਘਰ ਦੇ ਵਿੱਚ ਕੁੱਤੇ ਖਾਣੀ ਹੋਣ ਡਈ ਆ, ਠੀਕ ਆ ਨਾ?
ਅ- ਹਾਂ। ਅੱਛਾ ਅੱਛਾ।
ਘਰੋਂ ਪੈਸੇ ਦਿੱਤੇ ਜਿਹਨਾਂ ਦੀ ਕਮਾਈ ਉੱਤੇ ਨੂੰ ਤੇ ਵਾਪਸੀਆਂ ਦੇ ਵਾਧੂ ਆਉਂਦੇ ਆ ਤੇ ਮੈਨੂੰ ਵਾਪਸੀਆਂ ਦੇ ਨਾ ਹੋਏ, ਮੇਰੇ ਖਸਮ ਦੀ ਕਮਾਈ ਹੱਕ ਦੀ ਉਹਨਾਂ ਚ ਉਹਨਾਂ।
ਅੱਛਾ। ਕੋਈ ਕੋ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਪ੍ਰਦੀਪ ਕੌਰ ਮੇਰਾ ਨਾਮ ਆ, ਪਿੰਡ ਬਚੜੇ ਤੇ ਰਹਿੰਦੀ ਹਾਂ ਪੇਕਿਆਂ ਦੇ ਘਰ। ਸਹੁਰੇ ਮੇਰੇ ਇਕੱਲੇ ਆ, ਇਕੱਲੇ ਦੀ ਜਨਾਨੀ ਆ, ਜ਼ਿਮੀਂਦਾਰ ਨਹੀਂ। ਮਤਲਬ ਕਿ ਕੁਝ ਸਮੇਂ ਤੋਂ ਪਹਿਲਾਂ ਉਹਨੇ ਕਿਸੇ ਮੈਂਬਰ ਨੂੰ ਚਾਰ ਹਜ਼ਾਰ ਰੁਪਇਆ ਦਿੱਤਾ ਸੀ ਮੇਰੇ ਥਰੂ, ਮੇਰੇ ਤੋਂ ਮੰਗਦੀ ਸੀ। ਮੈਨੂੰ ਕਿਹਾ ਕਿ ਹਾਲੇ ਨਹੀਂ ਹੈਗੇ। ਕੁਝ ਸਮੇਂ ਤੋਂ ਬਾਅਦ ਉਹਨੇ ਮੇਰੇ ਤੋਂ ਸਮਾਨ ਲੈ ਗਈ ਮਨਿਆਰੀ ਦਾ, ਕੁਛ ਹਜ਼ਾਰ ਰੁਪਈਆ ਮੇਰੇ ਤੋਂ ਹੱਥੀਂ ਵੀ ਲੈ ਗਈ ਆ। ਉਹਦੇ ਦਿੱਤੇ ਦੇ ਬਾਵਜੂਦ ਵੀ ਮੈਨੂੰ ਉਹਨੇ ਗੰਦੇ ਗਲਤ ਸ਼ਬਦ, ਮੇਰੀ ਜਾਤੀ ਨੌਲੀ ਆ, ਹੋਰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ ਬੇਟੇ ਨੇ ਤੇ ਉਹਨੇ ਸਤਨਾਮ ਸਿੰਘ।
ਕਦੋਂ ਤੋਂ ਤੁਹਾਡਾ ਜਿਹੜਾ ਲੈਣ ਦੇਣ ਚੱਲਦਾ ਪਿਆ ਸੀ?
ਦੋ ਤਿੰਨ ਸਾਲ ਤੋਂ, ਜਦੋਂ ਦੀ ਮੈਂ ਪੇਕਿਆਂ ਘਰ ਰਹਿ ਰਹੀ ਸੀ।
ਅੱਛਾ। ਹੂੰ ਹੂੰ
ਉਦੋਂ ਦੀ ਮੇਰੇ ਪੇਕਿਆਂ ਘਰ ਵੀ ਆਣ ਕੇ ਮੈਨੂੰ ਧਮਕੀਆਂ ਦਿੰਦੀ ਸੀ, ਕਈ ਕੁਛ ਬੋਲਦੀ ਸੀ ਕਿ ਮੈਂ ਉਹ ਕਰਨਾ, ਜੋ ਕਰਨਾ।
ਹੂੰ।
ਮੈਂ ਫਿਰ ਵੀ ਹੱਥ ਜੋੜ ਦਿੰਦੀ ਰਹੀ ਵੀ ਜਦੋਂ ਮਿਲਣਗੇ ਮੈਂ ਦੇ ਦੂੰਗੀ।
ਕਿੰਨੇ ਪੈਸੇ ਤੁਸੀਂ ਜਿਹੜੇ ਉਹਨਾਂ ਦੇ ਕੋਲੋਂ ਲਏ ਸੀ?
ਚਾਰ ਹਜ਼ਾਰ ਰੁਪਈਆ ਲਿਆ ਸੀ, ਕਿਸੇ ਮੈਂਬਰ ਦੀ ਕਿਸ਼ਤ ਪਵਾਈ ਸੀ ਉਹਨਾਂ ਤੋਂ।
ਅੱਛਾ।
ਕੁਛ ਘਰ ਦੀ ਪ੍ਰੋਬਲਮ ਦੇ ਕਰਕੇ ਮੇਰਾ ਝਗੜਾ ਹੋਇਆ ਕਿ ਮੈਂ ਤਰਨ ਤਾਰਨ ਆਪਣੇ ਪੇਕੇ ਘਰ ਆ ਗਈ ਸੀ।
ਜਿਹੜਾ ਤੁਸੀਂ ਮਨਿਆਰੀ ਦਾ ਸਮਾਨ ਦਿੱਤਾ, ਉਹ ਕਿੰਨੇ ਹਜ਼ਾਰ ਦਾ ਦਿੱਤਾ?
ਉਹ ਚਾਰ ਹਜ਼ਾਰ ਰੁਪਏ ਦਾ ਮੇਰੇ ਤੋਂ ਇਹਨਾਂ ਨੇ ਸਮਾਨ ਦੋ ਤਿੰਨ ਵਾਰੀ ਕਰਕੇ ਲੈ ਗਏ ਆ।
ਕਿੰਨੇ ਸਮੇਂ ਬਾਅਦ?
ਇੱਕ ਸਾਲ ਬਾਅਦ ਇਹ ਮੇਰੇ ਤੋਂ ਸਮਾਨ ਲੈ ਗਏ ਆਪਣੇ, ਕੋਈ ਇਹਨਾਂ ਦੀ ਮੈਰਿਜ ਸੀ, ਉਦੋਂ ਸਮਾਨ ਲੈ ਗਏ ਆ।
ਅੱਛਾ।
ਹਜ਼ਾਰ ਰੁਪਈਆ ਮੇਰੇ ਤੋਂ ਹੱਥੀਂ ਉਹ ਮੇਰੀ ਮੰਮੀ ਕੋਲੋਂ ਲੈ ਕੇ ਗਏ ਆ।
ਕੀ ਨਾਮ ਉਹਨਾਂ ਦਾ?
ਅਮਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਨੇ?
ਪਿੰਡ ਕੱਲਾ। ਬੇਟੇ ਦਾ ਨਾਂ ਸਤਨਾਮ ਸਿੰਘ, ਜੋ ਕਿ ਉਹ ਵੀ ਫੋਨ ਤੋਂ ਲਾ ਕੇ ਮੈਨੂੰ ਧਮਕੀਆਂ ਮਾਰਨ ਦੀਆਂ ਦਿੱਤੀਆਂ ਨੇ।
ਅੱਛਾ।
ਹਾਂਜੀ।
ਉਹਨਾਂ ਦੇ ਅ, ਪਤੀ ਵੱਲੋਂ ਵੀ ਤੁਹਾਨੂੰ ਕੁਝ ਅ, ਡਰਾਇਆ ਗਿਆ ਹੈ?
ਨਹੀਂ, ਉਹ ਫੋਨ ਕਰ ਕਰਕੇ ਮੈਨੂੰ ਵੱਖ-ਵੱਖ ਨੰਬਰਾਂ ਤੋਂ ਪਰੇਸ਼ਾਨ ਕਰਨ ਡਏ ਆ। ਹੁਣ ਵੀ ਉਹਨਾਂ ਨੇ ਫੋਨ ਤੇ ਇਹ ਗੱਲ ਕਹੀ ਆ ਕਿ ਅਸੀਂ ਆਣ ਕੇ ਜੁੰਡਿਆਂ ਤੋਂ ਧੂ ਕੇ ਤੈਨੂੰ ਚੌਂਕ ਦੇ ਵਿੱਚ ਖਿਲਾਰਨਾ ਸਾਰਾ।
ਅੱਛਾ, ਇਹ ਕਿਹਦੇ ਵੱਲੋਂ ਕਿਹਾ ਗਿਆ?
ਹਾਂਜੀ। ਇਹ ਉਹਨਾਂ ਦੇ ਬੇਟੇ ਦੇ ਉਹਦੇ ਮੰਮਾ ਵੱਲੋਂ ਕਿਹਾ ਗਿਆ।
ਬੇਟੇ ਦਾ ਕੀ ਨਾਮ ਹੈ?
ਸਤਨਾਮ ਸਿੰਘ।
ਠੀਕ ਹੈ, ਤੇ ਤੁਸੀਂ ਕੋਈ ਲਿਖਤੀ ਅ, ਦਰਖਾਸਤ ਦਿੱਤੀ ਹੋਈ ਹੈ?
ਹਾਂਜੀ, ਮੈਂ ਅਹ, ਗੋਇੰਦਵਾਲ ਥਾਣੇ ਦਰਖਾਸਤ ਦਿੱਤੀ ਹੋਈ ਆ।
ਅੱਛਾ।
ਹਾਂਜੀ।
ਤੇ ਕੀ ਕਾਰਵਾਈ ਉਹਨਾਂ ਨੇ ਅ, ਕੀਤੀ ਹੈ?
ਹਾਲੇ ਕਾਰਵਾਈ ਕੋਈ ਨਹੀਂ ਕੀਤੀ। ਸਾਨੂੰ ਇਨਸਾਫ ਚਾਹੀਦਾ ਕਿ ਸਾਡੀ ਜਾਤੀ ਜਿਹੜੀ ਨੌਲਦੇ, ਕਿਉਂ ਨੌਲਦੇ ਆ।
ਹੂੰ ਹੂੰ
ਜੀ, ਕੁਛ ਸਮੇਂ ਤੋਂ ਪਹਿਲਾਂ ਇਹਨੇ ਲੋਨ ਲੈਣ ਤੋਂ ਪਹਿਲਾਂ ਮੈਂ ਜਦੋਂ ਇਹਨੂੰ ਲੋਨ ਦਵਾਇਆ ਸੀ, ਇਹਨੇ ਕਿਹਾ ਸੀ ਕਿ ਮੇਰੀ ਬੇਟੀ ਨੇ ਬਾਹਰ ਜਾਣਾ, ਮੈਨੂੰ ਕੁਛ ਪੰਜਾਹ ਹਜ਼ਾਰ ਰੁਪਏ ਦੀ ਲੋੜ ਆ। ਮੇਰੇ ਘਰੇ ਆਣ ਕੇ ਮੇਰੇ ਤਰਲੇ ਕੱਢਦੀ ਰਹੀ ਆ। ਮੈਂ ਲੋਨ ਦਾ ਦਵਾਉਣ ਦਾ ਕੰਮ ਕਰਦੀ ਸੀ, ਜੋ ਕਿ ਸਾਰੇ ਪਿੰਡ ਨੂੰ ਹੀ ਪਤਾ ਸੀ। ਮੈਂ ਇਹਨੂੰ ਕਿਹਾ ਕਿ ਮੇਰੇ ਤੋਂ ਹਲੇ ਨਹੀਂ ਵੀ ਮਤਲਬ ਕਿ ਹੋਣ ਡਿਆ ਲੋਨ, ਚੱਲ ਮੈਂ ਤੈਨੂੰ ਵਿਆਜੀ ਪੁੱਛ ਦਿੰਦੀ ਆ। ਕਹਿੰਦੀ ਮੈਨੂੰ ਗੱਡੀ ਤੇ ਹੀ ਲੈ ਦੇ ਪੰਜਾਹ ਹਜ਼ਾਰ ਰੁਪਈਆ ਤੇ ਮੈਂ ਤੈਨੂੰ ਜਦੋਂ ਕੁੜੀ ਪਾਊਗੀ ਮੈਂ ਤੈਨੂੰ ਦੇ ਦੂੰਗੀ। ਤੇ ਫਿਰ ਇਹਨੂੰ ਮੈਂ ਤੀਹ ਹਜ਼ਾਰ ਰੁਪਏ ਦਾ ਲੋਨ ਚੁੱਕ ਕੇ ਦਿੱਤਾ ਕਿ ਵਿਆਜੀ ਨਹੀਂ ਕੋਈ ਦਿੰਦਾ ਪਿਆ ਗੱਡੀ ਤੇ। ਤੇ ਫਿਰ ਵੀ ਅਸੀਂ ਇਹਦਾ ਇੰਨਾ ਸਾਥ ਦਿੱਤਾ ਤੇ ਇਹ ਸਾਡੀ ਜਾਤੀ ਨੌਲਦੀ ਆ, ਕਿਉਂ ਨੌਲਦੀ ਆ? ਸਾਡੇ ਨਾਲ ਕਰ ਲੈਂਦੀ।
ਹਾਂਜੀ।
ਕਿਉਂਕਿ ਜੋ ਸਾਡੀ ਜਾਤੀ ਨੂੰ ਮਤਲਬ ਕਿ ਕੀਤਾ ਸੀ ਇਹਨਾਂ ਨੇ ਵੀ ਮਜ਼੍ਹਬੀ ਸਿੱਖ ਜਾਂ ਚੂੜੇ ਕੁਛ ਵੀ, ਕੁਛ ਰਿਕਾਰਡਿੰਗਾਂ ਮੇਰੇ ਕੋਲ ਕੀਤੀਆਂ ਪਈਆਂ ਵਾ। ਮੈਂ ਮੀਡੀਆ ਤੇ ਇਹੀ ਬੇਨਤੀ ਕਰਦੀ ਕਿ ਮੇਰੀਆਂ ਰਿਕਾਰਡਿੰਗਾਂ ਜੋ ਕੀਤੀਆਂ ਵਾ ਮੀਡੀਆ ਤੇ ਪਾਈਆਂ ਜਾਣ, ਇਹਦਾ ਚਿਹਰਾ ਜਿਹੜਾ ਜ਼ਿਮੀਂਦਾਰ ਦਾ ਇਹ ਸਾਫ਼ ਨਕਾਬ ਹੋਵੇ।
ਠੀਕ ਹੈ। ਕੋਈ ਪੰਚਾਇਤ ਨੂੰ ਵੀ ਤੁਸੀਂ ਇਹਨਾਂ ਦੀ ਨੂੰ ਕੋਈ ਜਾਣੂ ਕਰਵਾਇਆ ਹੈ?
ਨਹੀਂ, ਪੰਚਾਇਤ ਨੂੰ ਕੀ ਕਰਵਾਉਣਾ ਸੀ? ਪੰਚਾਇਤ ਦੇ ਵਿੱਚ ਤੇ ਖੁਦ ਉਹਨਾਂ ਨੇ ਮਜ਼੍ਹਬੀ ਸਿੱਖ ਬੋਲਿਆ ਜਾਂ ਕਿੱਦਾਂ ਬੋਲਿਆ, ਜਾਤੀ ਨੂੰ ਆਪਣੀ ਨੂੰ ਨੌਲਿਆ, ਤੇ ਉਹ ਤੇ ਖੁਦ ਆਪ ਫੜੇ ਆ, ਉਹਨਾਂ ਨੂੰ ਕੀ ਜਾ ਕੇ ਕਹੀਏ ਸੀ?
ਹੂੰ ਹੂੰ।
ਉਹ ਤੇ ਆਪ ਜੇਲ੍ਹ ਦੇ ਵਿੱਚ ਆ, ਸਾਨੂੰ ਪਤਾ ਲੱਗਾ ਕਿ ਉਹਨਾਂ ਨੇ ਵੀ ਸਾਡੀ ਜਾਤੀ ਨੂੰ ਨੌਲਿਆ ਤੇ ਉਹ ਆਪ ਫੜੇ, ਅਸੀਂ ਉਹਨਾਂ ਕੋਲ ਨਹੀਂ ਗਏ ਸੀ, ਇਸ ਕਰਕੇ ਥਾਣੇ ਸਿੱਧਾ ਚਲੇ ਗਏ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡੀ ਜਿਹੜੀ ਜਾਤੀ ਨੌਲਦੇ, ਕਿਉਂ ਨੌਲਦੇ ਆ?
ਹੂੰ ਹੂੰ।
ਜਦੋਂ ਅਸੀਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਸਾਡੇ ਕਿਉਂ ਬੋਲਦੇ? ਮੈਨੂੰ ਅਲੱਗ-ਅਲੱਗ ਨੰਬਰਾਂ ਤੋਂ ਫੋਨ ਆਉਂਦੇ, ਕਿਉਂਕਿ ਜੋ ਮੇਰੀ ਜਾਨ ਨੂੰ ਧਮਕੀਆਂ ਦਿੰਦੇ ਨੇ ਵੀ ਮਾਰ ਦੇਣਾ ਸੀ, ਇੱਦਾਂ ਕਰ ਦੇਣਾ। ਮੈਨੂੰ ਇਹਨਾਂ ਤੋਂ ਖਤਰਾ, ਇਨਸਾਫ ਦਿੱਤਾ ਜਾਵੇ ਮੈਨੂੰ।
ਕਿੰਨਾ ਤੋਂ ਖਤਰਾ ਹੈ?
ਅਮਨਦੀਪ ਕੌਰ ਤੇ ਸਤਨਾਮ ਸਿੰਘ ਤੋਂ।
ਠੀਕ ਹੈ।
ਕਿਉਂਕਿ ਇਹ ਮੇਰੀ ਦੁਕਾਨ ਤੇ ਵੀ ਆਣ ਕੇ ਬੜਾ ਕੁਝ ਬੋਲ ਕੇ ਗਏ ਆ, ਮੈਨੂੰ ਫੋਨ 'ਚ ਵੀ ਧਮਕੀਆਂ ਦਿੱਤੀਆਂ, ਜੋ ਕਿ ਕੁਛ ਰਿਕਾਰਡਿੰਗਾਂ ਕੀਤੀਆਂ। ਇਹਨੇ ਇਹ ਗੱਲ ਬੋਲੀ ਆ ਕਿ ਜਾਣੀ ਕਿ ਮੈਂ ਜਿੱਥੇ ਮਰਜ਼ੀ ਚਲ ਜਾ, ਜੋ ਮਰਜ਼ੀ ਕਰ ਲਾ, ਮੈਂ ਕਿਸੇ ਕੰਜਰ ਤੋਂ ਨਹੀਂ ਡਰਦੀ ਵੀ, ਭਾਵੇਂ ਥਾਣੇ ਚਲ ਜਾ, ਜੋ ਮਰਜ਼ੀ ਕਰ ਲਾ।
ਠੀਕ ਹੈ।
ਮੈਂ ਪ੍ਰਸ਼ਾਸਨ ਤੋਂ ਮੰਗ ਮੰਗਦੀ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਮਤਲਬ ਕਿ ਇਹਨਾਂ ਨੇ ਸਾਨੂੰ ਗਲਤ ਲਫ਼ਜ਼ ਬੋਲੇ ਜਾਂ ਕੀਤੇ ਆ। ਮੈਨੂੰ ਇਨਸਾਫ ਦਿਵਾਇਆ ਜਾਵੇ ਇਸ ਗੱਲ ਦਾ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਮਨਦੀਪ ਕੌਰ ਨਾਮ ਮੇਰਾ, ਪਿੰਡ ਕੱਲੇ ਦੇ ਰਹਿਣ ਵਾਲੇ ਆ।
ਇੱਕ ਤੁਹਾਡੀ ਨਾ ਰਿਕਾਰਡਿੰਗ ਵਾਇਰਲ ਹੋਣ ਦੀ ਹੈ ਜਿਸ ਦੇ ਵਿੱਚ ਤੁਸੀਂ ਜਾਤੀ ਸੂਚਕ ਬੋਲਦੇ ਪਏ ਹੋ, ਕੀ ਸਾਰਾ ਮਾਮਲਾ?
ਮਾਮਲਾ ਇਹ ਹੈ ਸਰ ਕਿ ਪੈਸੇ ਮਤਲਬ ਇਹਨੇ ਕਾਫੀ ਟਾਈਮ ਤੋਂ ਲੈ ਚੁੱਕੀ ਆ, ਤਿੰਨ ਚਾਰ ਸਾਲ ਹੋ ਗਏ ਇਸ ਗੱਲ ਨੂੰ।
ਕਿਹਦੇ ਕੋਲ ਲੈਣੇ ਸੀ ਪੈਸੇ?
ਪ੍ਰਦੀਪ ਕੌਰ ਕੋਲੋਂ।
ਹਾਂਜੀ।
ਇਹਨੇ ਇੱਕ ਦਿਨ ਇਹਨੇ ਕਾਫੀਆਂ ਦੇ ਪੈਸੇ ਇਦਾਂ ਮਾਰੇ ਆ।
ਕਾਹਦੇ ਪੈਸੇ ਲੈਣੇ ਸੀ ਤੁਸੀਂ?
ਇਹ ਲੋਨ ਸੈਂਟਰ ਸੀਗੀ ਪ੍ਰਦੀਪ ਕੌਰ।
ਅੱਛਾ ਜੀ।
ਇਹਨੇ ਕਾਫੀਆਂ ਦੇ ਡਾਕੂਮੈਂਟ ਲਾ ਕੇ ਤੇ ਇਹਨਾਂ ਨੇ ਕਾਫੀ ਫਰਾਡ ਕੀਤਾ ਇਹਨੇ।
ਅੱਛਾ ਜੀ।
ਕਾਫੀ ਜਾਣਿਆਂ ਦੇ ਨੇ ਪੈਸੇ ਹੜੱਪੇ ਆ, ਕਿਸੇ ਦੇ ਨਹੀਂ ਦਿੱਤੇ ਨੇ ਵਾਪਸ। ਆਪ ਹੁਣ ਆਪ ਹੁਣ ਪੇਕੇ ਘਰ ਰਹਿ ਰਹੀ ਆ।
ਤੁਸੀਂ ਕਿਸ ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਤੁਸੀਂ ਕਿਸ ਬੇਸ ਤੇ ਪੈਸੇ ਲੈਣੇ ਸੀ?
ਹਾਂਜੀ, ਲੋਨ ਲਿਆ ਸੀਗਾ ਨੇ ਮੇਰੇ ਮਤਲਬ ਡਾਕੂਮੈਂਟਾਂ ਦੇ, ਇਹਨੇ ਕਿਸ਼ਤ ਨਹੀਂ ਬਾਅਦ ਦੇ ਵਿੱਚ ਤਾਰੀ।
ਤੁਸੀਂ ਆਪਣੇ ਡਾਕੂਮੈਂਟ ਕਿਉਂ ਦਿੱਤੇ ਉਹਨਾਂ ਨੂੰ?
ਹਾਂਜੀ।
ਤੁਸੀਂ ਆਪਣੇ ਡਾਕੂਮੈਂਟ ਕਿਉਂ ਦਿੱਤੇ ਉਹਨਾਂ ਨੂੰ?
ਡਾਕੂਮੈਂਟ ਨਹੀਂ ਦਿੱਤੇ ਪਹਿਲਾਂ, ਬਾਅਦ ਦੇ ਵਿੱਚ ਇਹਨੇ ਕੀ ਕੀਤਾ ਵੀ ਸਾਡੇ ਘਰੋਂ ਆਣ ਕੇ ਪੈਸੇ ਲੈ ਗਈ। ਮੈਨੂੰ ਮੇਰੀ ਜ਼ਰੂਰਤ ਪੂਰੀ ਹੋ ਗਈ ਸੀ। ਮੈਨੂੰ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਵਾਪਸ ਤੇ ਕਰਨਾ ਵਾ ਮੈਂ ਲੋਨ।
ਅੱਛਾ ਜੀ।
ਇਹ ਕਹਿੰਦੀ ਵਾਪਸ ਨਹੀਂ ਹੋਣਾ, ਮੈਂ ਕਿਸ਼ਤਾਂ ਤਾਰੀ ਜਾਊਂਗੀ, ਤੂੰ ਮੈਨੂੰ ਦੇ ਦੇ ਇਸ ਤਰ੍ਹਾਂ ਹੀ ਲੋਨ।
ਅੱਛਾ ਜੀ।
ਮੇਰੇ ਕੋਲ ਤੀਹ ਹਜ਼ਾਰ ਰੁਪਇਆ ਲੈ ਗਈ, ਜਿਹਦਾ ਕਰਕੇ ਸਾਰੀਆਂ ਕਿਸ਼ਤਾਂ ਤਾਰੀ ਗਈ ਪਹਿਲਾਂ ਤੇ ਛੇ ਕਿਸ਼ਤਾਂ ਅੜ ਗਈਆਂ ਇਹਦੀ ਕੋਈ ਘਰ ਦੀ ਸਮੱਸਿਆ ਕਰਕੇ।
ਅੱਛਾ ਜੀ।
ਹਾਂਜੀ।
ਜਿਹੜਾ ਤੁਸੀਂ ਤੀਹ ਹਜ਼ਾਰ ਰੁਪਇਆ ਦਿੱਤਾ ਸੀ, ਉਹ ਕਿਸੇ ਦੀ ਮੌਜੂ- ਕੋਈ ਮੌਤਬਰ ਉਸ ਟਾਈਮ ਤੇ ਮੌਜੂਦ ਸੀ?
ਹਾਂਜੀ। ਹਾਂਜੀ, ਬੀਬੀ ਪਰਮਜੀਤ ਕੌਰ ਹੀ। ਮਤਲਬ ਉਹਨਾਂ ਨੇ ਮੁੜ ਕੇ ਬਾਅਦ ਚ ਨਾ ਜਿਹੜੇ ਲੋਨ ਸੈਂਟਰ ਆਉਂਦੇ ਰਹੇ ਆ ਸਟਾਫ, ਉਹਨਾਂ ਦੇ ਸਾਹਮਣੇ ਕਿਸ਼ਤ ਵੀ ਮੇਰੇ ਘਰੋਂ ਖੜਦੇ ਰਹੇ ਉਹ।
ਕੀ ਉਹ ਮੈਂਬਰ ਸੀ?
ਹਾਂਜੀ, ਨਹੀਂ, ਉਹ ਵੀ ਲੋਨ ਸੈਂਟਰ ਹੀ ਸੀਗੇ।
ਅੱਛਾ ਜੀ।
ਹਾਂਜੀ, ਬੀਬੀ ਪਰਮਜੀਤ ਕੌਰ।
ਠੀਕ ਹੈ।
ਹਾਂਜੀ।
ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਤੁਸੀਂ ਇਹਨਾਂ ਨੂੰ ਤੀਹ ਹਜ਼ਾਰ ਰੁਪਇਆ ਫੜਾਇਆ?
ਹਾਂਜੀ।
ਅੱਛਾ। ਤੇ ਹੁਣ ਜਿਹੜੀ ਤੁਸੀਂ ਅਹ, ਜਿਹੜੀ ਫੋਨ ਤੇ ਇੱਕ ਰਿਕਾਰਡਿੰਗ ਵਾਇਰਲ ਹੋਣ ਦੀ ਹੈ, ਕੀ ਉਹ ਤੁਹਾਡੀ ਹੈ?
ਹਾਂਜੀ, ਨਹੀਂ, ਸਾਡੀ ਨਹੀਂ ਉਹ।
ਅੱਛਾ ਜੀ।
ਹਾਂਜੀ।
ਬੋਲਦੇ ਤੇ ਤੁਸੀਂ ਪਏ ਜੀ।
ਨਹੀਂ ਸਰ, ਸਾਡੀ ਨਹੀਂ ਉਹ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਉਹਨਾਂ ਨੇ ਇੱਕ ਕੰਪਲੇਂਟ ਵੀ ਕੀਤੀ ਹੋਈ ਹੈ ਉੱਥੇ ਗੋਇੰਦਵਾਲ ਸਾਹਿਬ ਥਾਣੇ 'ਚ।
ਕੋਈ ਗੱਲ ਨਹੀਂ ਸਰ, ਜਾਵਾਂਗੇ ਜ਼ਰੂਰ।
ਅੱਛਾ ਜੀ।
ਹਾਂਜੀ, ਜਦੋਂ ਸਾਡੇ ਪੈਸੇ ਦੇਣ ਵਾਲੇ ਲੈਣ ਵਾਲੇ, ਅਸੀਂ ਜਾਵਾਂਗੇ ਜ਼ਰੂਰ, ਕਿਉਂਕਿ ਸਾਡੇ ਖੂਨ ਪਸੀਨੇ ਦੀ ਕਮਾਈ ਆ, ਅਸੀਂ ਤੇ ਲਵਾਂਗੇ ਜ਼ਰੂਰ ਪੈਸੇ ਆਪਣੇ। ਇਹ ਥੋੜੀ ਵੀ ਛੱਡ ਦੇਵਾਂਗੇ ਇਹਨੂੰ।
ਅੱਛਾ, ਠੀਕ ਹੈ।
ਹਾਂਜੀ, ਏਦਾਂ ਥੋੜੀ ਨਾ ਹੋ ਸਕਦਾ।
ਠੀਕ।
ਹਾਂਜੀ।